ਉਹ ਕੁੜੀ ਦਾ ਸੱਟ ਵੱਜੀ, ਉਹ ਕੁੜੀ ਦਾ ਰੋਣਾ ਵੱਜਿਆ, ਉਹ ਰੋਣਾ ਵੱਜਿਆ ਕੁੜੀ ਦਾ। ਸਾਰਿਆਂ ਨੇ ਪਰਚਾ ਕਰਾਓ ਇਹਨਾਂ ਦੇ, ਸਾਰਿਆਂ ਨੇ ਪਰਚਾ ਕਰਾਓ ਇਹਨਾਂ ਦੇ।
ਨਹੀਂ ਯਾਰ, ਇਹ ਤਾਂ ਐਂ ਨਾ ਕਰੋ ਤੁਸੀਂ, ਠੀਕ ਹੈ ਲੜੇ।
ਸਾਰਿਆਂ ਨੇ ਪਰਚਾ ਕਰਾਓ ਇਹਨਾਂ ਦੇ।
ਜਗਰਾਓ ਨੇੜੇ Chounkiman toll plaza ਤੇ ਟੋਲ ਪਲਾਜ਼ਾ ਦੇ ਕਰਮਚਾਰੀਆਂ ਦੀ ਆਏ ਦਿਨ ਕਿਸੇ ਨਾ ਕਿਸੇ ਨਾਲ ਲੜਾਈ ਝਗੜੇ ਹੁੰਦੇ ਰਹਿੰਦੇ ਨੇ। ਤਾਜ਼ਾ ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਇੱਕ ਕਿਸਾਨ ਆਪਣੇ ਪਰਿਵਾਰ ਨਾਲ ਜਗਰਾਓ ਤੋਂ ਲੁਧਿਆਣਾ ਜਾ ਰਿਹਾ ਸੀ ਤਾਂ Toll Plaza ਤੇ ਪਹੁੰਚ ਕੇ ਜਦੋਂ ਉਸਨੇ ਆਪਣਾ ਕਿਸਾਨ ਕਾਰਡ Toll Plaza ਕਰਮਚਾਰੀ ਨੂੰ ਵਿਖਾਇਆ ਤਾਂ ਉਹਨਾਂ ਨੇ ਉਸ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਤੇ ਟੋਲ ਪਲਾਜ਼ਾ ਕਰਮਚਾਰੀਆਂ ਨੂੰ ਲੱਗਿਆ ਕਿ ਕਿਸਾਨ ਦਾ ਪਰਿਵਾਰ ਉਹਨਾਂ ਦੀ ਵੀਡਿਓ ਬਣਾ ਰਿਹਾ ਹੈ। ਇਸ ਬਾਰੇ ਪੁੱਛਣ ਤੇ ਕਿਸਾਨ ਨੇ ਕਿਹਾ ਕਿ ਉਸਦੇ ਬੱਚੇ ਕਾਰ 'ਚ ਬੈਠ ਕੇ ਆਪਣੀ ਵੀਡਿਓ ਬਣਾ ਰਹੇ ਨੇ, ਪਰ ਜਦੋਂ ਟੋਲ ਪਲਾਜ਼ਾ ਦੇ ਕਰਮਚਾਰੀ ਇਸ ਗੱਲ ਤੋਂ ਸੰਤੁਸ਼ਟ ਨਾ ਹੋਏ ਤਾਂ ਉਹਨਾਂ ਨੇ ਕਿਸਾਨ ਨਾਲ ਬਹਿਸ ਕਰਦੇ ਉਸਦੀ ਗੱਡੀ ਦੇ ਸ਼ੀਸ਼ੇ ਭੰਨ ਦਿੱਤੇ, ਜਿਸ ਕਰਕੇ ਗੱਡੀ 'ਚ ਬੈਠੇ ਬੱਚਿਆਂ ਵਿੱਚੋਂ ਇੱਕ ਬੱਚੇ ਦੇ ਜੋ ਸ਼ੀਸ਼ੇ ਟੁਕੜੇ ਲੱਗ ਗਏ। ਇਸ ਮੌਕੇ ਕਿਸਾਨ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਕਿਹਾ ਕਿ ਇੱਥੇ ਆਏ ਦਿਨ ਟੋਲ ਪਲਾਜ਼ਾ ਤੇ ਕਰਮਚਾਰੀ ਲੜਾਈ ਝਗੜੇ ਕਰਦੇ ਰਹਿੰਦੇ ਨੇ ਅਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਸਰ, ਗੱਲ ਇਹ ਹੈ ਕਿ ਇੱਕ ਤੇ ਅਗਰ ਇਹਨਾਂ ਦਾ ਜਿਹੜਾ ਆਪਣਾ ਟੈਗ ਲੱਗਾ ਹੋਵੇ, ਟੈਗ ਬਲੈਕ ਲਿਸਟ ਹੋ ਜਾਏ ਤੇ ਡਬਲ ਟੋਲ ਲੈਂਦੇ ਆ, ਜਦਕਿ ਡਬਲ ਟੋਲ ਗਵਰਨਮੈਂਟ ਵੱਲੋਂ ਹੀ ਅਪਰੂਵ ਨਹੀਂ ਹੈਗਾ, ਪਹਿਲੀ ਗੱਲ। ਦੂਸਰੀ ਗੱਲ, ਇਹਨਾਂ ਨੂੰ ਕਾਰਡ ਦਿਖਾਓ ਕਿਸਾਨ ਯੂਨੀਅਨ ਦਾ, ਹਾਂਜੀ ਕਿਸਾਨ ਯੂਨੀਅਨ ਦੇ ਬੰਦੇ ਆ, ਇਹ ਉਹ ਕਾਰਡ ਨੂੰ ਵੀ ਨਹੀਂ ਮੰਨਦੇ, ਠੀਕ ਹੈ ਜੀ। ਫਿਰ ਇਹ ਗਾਲੋ ਗਾਲੀ ਹੁੰਦੇ ਆ, ਹੱਥੀ ਪੈਂਦੇ ਆ। ਹੁਣ ਇਹ ਇਨੋਵਾ ਗੱਡੀ ਨਿਕਲੀ ਹੈ, ਇਹਦਾ ਇਹਨਾਂ ਨੇ ਪਿੱਛੋਂ ਸ਼ੀਸ਼ਾ ਤੋੜ ਛੱਡਿਆ, ਅੱਗੋਂ ਉਹਦੀ ਬਾਰੀ ਸਾਰੀ ਇਹਨਾਂ ਨੇ ਵਿੰਗੀ ਗਾ ਛੱਡੀ। ਬਦਮਾਸ਼ੀ ਇਹਨਾਂ ਦੀ ਫੁੱਲ ਹੈ, ਇੱਥੇ ਚੱਲ ਜਾਓ, ਜਿਹੜੇ ਮਰਜ਼ੀ ਟੋਲ ਟੈਕਸ ਚੱਲ ਜਾਓ, ਬਦਮਾਸ਼ੀ ਤੋਂ ਬਿਨਾਂ ਇਹਨਾਂ ਦਾ ਕੋਈ ਕੰਮ ਨਹੀਂ ਹੈਗਾ, ਠੀਕ ਹੈ ਜੀ। ਇਹਨਾਂ ਨੇ ਜਿੰਨੇ ਵੀ ਬੰਦੇ ਹੈਗੇ ਆ, ਇਹਨੇ ਪੁੱਛ ਲਓ ਕਿ ਹਾਂ ਵੀ ਤੈਨੂੰ ਕੋਈ ਰੂਲ ਪਤਾ ਹੈ ਹਾਈਵੇ ਦਾ? ਕਿਸੇ ਸਾਲੇ ਨੂੰ ABC ਵੀ ਨਹੀਂ ਪਤਾ ਹੋਣੀ ਹਾਈਵੇ ਦੀ ਕਿ ਹਾਈਵੇ ਦਾ ਰੂਲ ਕੀ ਆ, ਠੀਕ ਹੈ ਜੀ। ਪਰ ਬਦਮਾਸ਼ੀ ਇਹਨਾਂ ਕੋਲ ਫੁੱਲ ਹੈਗੀ ਆ। ਇਸ ਵੇਲੇ ਉਹਨਾਂ ਦੇ ਵਿੱਚ ਲੜਕੀਆਂ ਵੀ ਬੈਠੀਆਂ ਸੀ, ਉਹਨਾਂ ਦੇ ਵੀ ਹੱਥਾਂ ਸੱਟਾਂ ਲੱਗੀਆਂ ਸ਼ੀਸ਼ਾ ਟੁੱਟਣ ਕਰਕੇ। ਇਹ ਸਾਰੀ ਬਦਮਾਸ਼ੀ ਇਹਨਾਂ ਟੋਲ ਟੈਕਸ ਵਾਲਿਆਂ ਦੀ, ਗੁੰਡੇ ਪਾਲੇ ਹੋਏ ਇਹਨਾਂ ਨੇ ਇੱਕ ਹਿਸਾਬ।
ਇੱਥੇ ਕੀ ਗੱਲ ਕੀ ਲੜਾਈ ਕਿਉਂ?
ਗੱਲ ਕੁਝ ਨਹੀਂ ਸਰ, ਸਾਡਾ ਡੇਲੀ ਅਪ ਡਾਊਨ ਹੈ ਜਗਰਾਉਂ ਤੋਂ। ਅਸੀਂ ਆ ਰਹੇ, ਸਾਡੇ ਕੋਲ ਕਿਸਾਨੀ ਕਾਰਡ ਆ। ਅਸੀਂ ਇਹਨੂੰ ਬੰਦੇ ਨੂੰ ਦਿਖਾਇਆ, ਪਰਸੋਂ ਵੀ ਇਹਨੂੰ ਇੱਕ ਗੱਲ ਸਮਝਾਈ ਸੀ ਵੀ ਤੂੰ ਨਾ ਪੰਗਾ ਲੈ ਕੇ, ਸਾਡੇ ਕੋਲ ਕਾਰਡ ਆ, ਸਾਡਾ ਡੇਲੀ ਆਉਣਾ ਜਾਣਾ। ਇਹ ਕਹਿੰਦਾ ਤੁਸੀਂ ਮੇਰੀ ਵੀਡੀਓ ਬਣਾ ਰਹੇ ਹੋ, ਵੀਡੀਓ ਬੱਚੇ ਆਪਣੀ ਬਣਾ ਰਹੇ ਸੀਗੇ।
ਮੈਂ ਇਹਨੂੰ ਕਿਹਾ ਵੀਡਿਓ ਅਸੀਂ ਆਪਣੀ ਮੁੰਡੇ ਬਣਾ ਰਹੇ ਨੇ, ਤੁਹਾਡੀ ਵੀਡਿਓ ਨਹੀਂ ਬਣੇਗੀ। ਕਹਿੰਦਾ ਮੈਂ ਲੰਘਣ ਨਹੀਂ ਦੇਣਾ, ਉਧਰ ਦੀ ਲੰਘਾਓ। ਅਸੀਂ ਇਹਨੂੰ ਉਤਰ ਕੇ ਗੱਲ ਕਹੀ ਵੀ ਤੇਰੇ ਦਿਮਾਗ 'ਚ ਨੁਕਸ ਆ, ਕੋਈ ਪ੍ਰੋਬਲਮ ਆ ਤੈਨੂੰ। ਪਰਸੋਂ ਵੀ ਤੈਨੂੰ ਸਮਝਾਇਆ ਵੀ ਸਾਡੇ ਕੋਲ ਕਾਰਡ ਆ, ਵੀ ਅਸੀਂ ਡੇਲੀ ਆਉਣਾ ਜਾਣਾ ਹੁੰਦਾ। ਇਹ ਉੱਥੋਂ ਪਹਿਲਾਂ ਹੱਥੇ ਪਾਈ ਹੋਈ, ਇਹਨਾਂ ਨੇ ਡਾਂਗਾ ਚੱਕ ਲਈਆਂ, ਬਦਮਾਸ਼ੀ ਕੀਤੀ ਆ। ਮੁੜ ਕੇ ਇੱਥੋਂ ਆ ਕੇ ਭੱਜ ਗਿਆ, ਸ਼ੀਸ਼ਾ ਤੋੜਿਆ ਗੱਡੀ ਦਾ। ਦੇਖੋ ਵਿੱਚੇ ਕੁੜੀਆਂ ਨੇ, ਕੁੜੀਆਂ ਦੇ ਸੱਟਾਂ ਲੱਗੀਆਂ ਹੋਈਆਂ ਨੇ। ਆਹ ਦੇਖੋ
ਇਹਨਾਂ ਦੇ ਕਬੱਡੀ।
ਇਹ ਹੁਣ ਦੇਖੋ ਕਿੰਨੀ ਕਿਹਨਾਂ ਦੀ ਬਦਮਾਸ਼ੀ ਹੈ। ਇੱਥੇ ਕਿ ਸਾਡੇ ਪੱਗਾਂ ਬੰਨੀਆਂ ਸੀ, ਸਰਦਾਰ ਆ, ਠੀਕ ਆ। ਇਹ ਕਹਿੰਦੇ ਸਾਡੇ ਦਮਾਲੇ ਵਾਲੇ ਬੰਦੇ ਨੂੰ ਪਹਿਲਾਂ ਤੁਹਾਨੂੰ ਬੁਲਾਓ ਜਿਹਦੇ ਨਾਲ ਬਹਿਸ ਹੋਈ ਸੀਗੀ। ਇਹਨਾਂ ਨੇ ਡਾਂਗਾ ਚੱਕੀਆਂ, ਕੈਮਰੇ ਰਿਕਾਰਡਿੰਗ ਕੱਢ ਲਓ। ਆ ਇੰਨੀ ਪਬਲਿਕ ਖੜੀ ਆ, ਇੰਨੀ ਪਬਲਿਕ ਖੜੀ ਆ, ਦੇਖੋ ਬੱਚੇ ਦੇ ਹੱਥ ਲੱਗੀ ਸੱਟ।
ਆਹ ਦਿਖਾਓ ਪਹਿਲਾਂ।